ਹਿਮਾਚਲ ਦੇ ਵਿੱਚ ਕਈ ਥਾਵਾਂ ਦੇ ਉੱਪਰ ਤੇਜ਼ ਮੀਂਹ ਪੈ ਰਿਹਾ ਹੈ, ਕਈ ਥਾਵਾਂ ਦੇ ਉੱਪਰ ਬੱਦਲ ਫਟ ਰਹੇ ਹੈਗੇ ਆ, ਤਾਂ ਜਿਹਦੇ ਕਰਕੇ ਜਿਹੜਾ ਮੀਂਹ ਹੈ ਉਹ ਪਾਣੀ ਹੈ ਉਹ ਡੈਮਾਂ ਦੇ ਵਿੱਚ ਆ ਰਿਹਾ, ਡੈਮਾਂ ਤੋਂ ਅੱਗੇ ਪਾਣੀ ਜਿਹੜਾ ਉਹ ਛੱਡਿਆ ਜਾ ਰਿਹਾ, ਬਿਆਸ ਦਰਿਆ ਦੇ ਵਿੱਚ ਆ ਰਿਹਾ, ਬਿਆਸ ਤੋਂ ਬਾਅਦ ਜਿਹੜਾ ਹਰੀਕੇ ਹੈੱਡ ਆ ਰਿਹਾ, ਹਰੀਕੇ ਹੈੱਡ ਤੋਂ ਅੱਗੇ ਪਾਣੀ ਛੱਡਿਆ ਜਾ ਰਿਹਾ। ਔਰ ਇਸ ਟਾਈਮ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ, ਇਹ ਫਿਰੋਜ਼ਪੁਰ ਦੇ ਪਿੰਡ ਨੇ ਧੀਰਾ ਘਰਾ ਹੈਗਾ, ਨਿਹਾਲਾ ਲਵੇਰਾ ਹੈਗਾ, ਕਈ ਪਿੰਡ ਹੈਗੇ ਨੇ ਜਿੱਥੇ ਸਤਲੁਜ ਦਾ ਪਾਣੀ ਵਧਣ ਦੇ ਕਰਕੇ ਜਿਹੜਾ ਪਾਣੀ ਆ ਉਹ ਇਸ ਪਾਸੇ ਆਇਆ ਔਰ ਇਸ ਪਾਸੇ ਪਾਣੀ ਆਉਣ ਦੇ ਕਰਕੇ ਫਸਲਾਂ ਦੇ ਵਿੱਚ ਪਾਣੀ ਜਿਹੜਾ ਉਹ ਜਾ ਚੁੱਕਿਆ ਹੋਇਆ। ਤਾਂ ਅੱਗੇ 2023 ਦੇ ਵਿੱਚ ਵੀ ਇਸੇ ਇਲਾਕੇ ਦੇ ਵਿੱਚ ਇਹਨਾਂ ਨੂੰ ਹੜ੍ਹਾਂ ਦੀ ਮਾਰ ਝੇਲਣੀ ਪਈ ਹੈਗੀ ਸੀਗੀ। ਤਾਂ ਹੁਣ ਫੇਰ ਇੱਕ ਵਾਰ ਜਿਹੜੀ ਹੈ ਪਾਣੀ ਆਉਣ ਦੇ ਨਾਲ ਜਿਹੜੀ ਕਿਸਾਨਾਂ ਨੂੰ ਫੇਰ ਮਾਰ ਝੇਲਣੀ ਪੈ ਰਹੀ ਹੈਗੀ ਹੈ। ਕਾਫੀ ਘਰ ਜਿਹੜੇ ਆ ਇੱਥੇ 500 ਤੋਂ 600 ਘਰ ਜਿਹੜੇ ਦੱਸੇ ਜਾ ਰਹੇ ਹੈਗੇ ਅੰਦਰ ਹੈਗੇ ਨੇ ਜਿਹੜੇ ਚਪੇਟ ਦੇ ਵਿੱਚ ਹੈਗੇ ਆ, ਔਰ ਜਿਵੇਂ ਜਿਵੇਂ ਜੇ ਪਾਣੀ ਵੱਧਦਾ ਹੈਗਾ ਤਾਂ ਉਹਨਾਂ ਨੂੰ ਜਿਹੜਾ ਨੁਕਸਾਨ ਹੈ ਉਹ ਕਾਫੀ ਝੇਲਣਾ ਪੈ ਸਕਦਾ ਹੈ, ਉਹਨਾਂ ਵਾਸਤੇ ਮੁਸੀਬਤ ਜਿਹੜੀ ਹੈ ਉਹ ਹੋਰ ਖੜੀ ਹੋ ਜੂਗੀ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਪਾਣੀ ਦੇ ਵਿੱਚੋਂ ਨਿਕਲ ਕੇ ਆ ਰਹੇ ਹੈਗੇ ਨੇ। ਇਹ ਖੇਤ ਹੈਗੇ ਨੇ, ਖੇਤਾਂ ਦੇ ਵਿੱਚ ਪਾਣੀ ਜਿਹੜਾ ਉਹ ਵੜਿਆ ਹੋਇਆ ਔਰ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਇਹ ਸੜਕ ਹੈ ਔਰ ਸੜਕ ਦੇ ਵਿੱਚ ਜਿਹੜਾ ਪਾਣੀ ਹੈ ਕਿੱਦਾਂ ਇਸ ਪਾਸੇ ਨੂੰ ਜਾ ਰਿਹਾ ਔਰ ਇਧਰੋਂ ਨਿਕਲਦੇ ਆਂਦੇ ਹੋਏ ਦਿਖਾਈ ਦਿੰਦੇ ਹੈਗੇ ਆ। ਪ੍ਰਸ਼ਾਸਨ ਵੀ ਪਹੁੰਚਿਆ ਹੈਗਾ, ਵਿਧਾਇਕ ਫਿਰੋਜ਼ਪੁਰ ਰਣਬੀਰ ਸਿੰਘ ਭੁੱਲਰ ਉਹ ਵੀ ਪਹੁੰਚੇ ਸੀਗੇ, ਐਸਡੀਐਮ ਵੀ ਪਹੁੰਚੇ ਹੈਗੇ ਸੀਗੇ ਔਰ ਗੱਲਬਾਤ ਕੀਤੀ ਹੈਗੀ ਇਹਨਾਂ ਦੇ ਨਾਲ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਇਹ ਨਿਹਾਲਾ ਲਵੇਰਾ ਧੀਰਾ ਘਰਾ, ਇਹ ਧੀਰਾ ਘਰਾ ਪਿੰਡ ਹੈਗਾ, ਪਹਿਲਾਂ ਵੀ ਇੱਥੇ ਪਾਣੀ ਆਇਆ ਹੈਗਾ ਸੀਗਾ ਔਰ ਕਈ ਘਰ ਚਪੇਟ ਦੇ ਵਿੱਚ ਹੈਗੇ ਨੇ। ਕਾਫੀ ਜਿਹੜਾ ਨੁਕਸਾਨ ਹੈ ਪਿਛਲੀ ਵਾਰ ਝੇਲਣਾ ਪਿਆ ਸੀਗਾ ਔਰ ਹੁਣ ਫਿਰ ਜਿਹੜਾ ਝੱਲਣਾ ਪੈ ਰਿਹਾ। ਤਾਂ ਇੱਥੇ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਦੇ ਹੈਗੇ ਆ। ਕੀ ਨਾਮ ਹੈ ਜੀ ਤੁਹਾਡਾ?
ਸੁਖਦੇਵ ਸਿੰਘ ਜੀ।
ਕਿਹੜੇ ਪਿੰਡ ਹੈਗੇ ਆ ਜਿਹੜੇ ਇਫੈਕਟਡ ਹੋਏ ਨੇ, ਪਾਣੀ ਜਿਹੜਾ ਆਇਆ?
ਇਹ ਤਾਂ ਧੀਰਾ ਘਰਾ, ਨਿਹਾਲਾ ਲਵੇਰਾ, ਟੱਲੀ ਗੁਲਾਮ, ਇਹ ਸਾਰੇ ਖਤਮ ਹੋ ਗਏ ਇੱਧਰ। ਸਾਰਾ ਇਲਾਕਾ ਡੁੱਬਾ ਪਿਆ ਹੈ।
ਇਹ ਪਾਣੀ ਜਦੋਂ ਪੱਧਰ ਕਦੋਂ ਵਧਿਆ ਹੈਗਾ ਔਰ ਇੱਧਰ ਪਾਣੀ ਆਇਆ?
ਪਾਣੀ ਵਧੀ ਜਾਂਦਾ, ਘਟਿਆ ਹੀ ਨਹੀਂ ਪਾਣੀ ਬਿਲਕੁਲ ਜੀ। ਪਾਣੀ ਵਧੀ ਜਾਂਦਾ ਦਿਨ ਪਰ ਦਿਨ।
ਅੱਜ ਪਾਣੀ ਜ਼ਿਆਦਾ ਵਧਿਆ?
ਅੱਜ ਪਾਣੀ ਬਹੁਤ ਜ਼ਿਆਦਾ ਵਧਿਆ।
ਤਾਂ ਕਿੰਨੇ ਘਰ ਹੈਗੇ ਆ ਪਿੱਛੇ ਜਾਂ ਇਲਾਕੇ ਦੇ ਵਿੱਚ, ਕਿੰਨੇ ਏਕੜ ਫਸਲ ਹੈ?
ਘਰ ਤਾਂ ਕਾਫੀ ਪੈ ਜਾਂਦੇ ਆ ਜੀ, ਕਾਫੀ ਘਰ ਪੈ ਜਾਂਦੇ, ਹਜ਼ਾਰਾਂ ਦੇ ਹਿਸਾਬ ਨਾਲ ਪੈ ਜਾਂਦੇ ਆ।
ਤਾਂ ਫਸਲ ਕਿੰਨੀ ਹੈਗੀ ਹੈ?
ਫਸਲ ਵੀ ਹਜ਼ਾਰਾਂ ਦੇ ਹਿਸਾਬ ਨਾਲ ਹੀ ਹੈ, ਕੋਈ 5-6 ਹਜ਼ਾਰ ਕਿੱਲੋ ਹੋਵੇਗਾ ਮਤਲਬ।
ਤਾਂ 2023 ਦੇ ਵਿੱਚ ਵੀ ਇਸੇ ਇਲਾਕੇ ਨੂੰ ਹੀ ਮਾਰ ਪਈ ਸੀ?
ਇਸੇ ਨੇ ਮਾਰ ਪਈ ਸੀ ਉਦੋਂ ਜੀ। ਉਨੀ ਮਾਰ ਹੁਣ ਉਨੀ ਪੈਣ ਡਈ ਅਜੇ ਵੀ।
ਤਾਂ ਘਰ ਵੀ ਘਿਰੇ ਹੋਏ ਆ ਆਸੇ-ਪਾਸੇ ਜਿਹੜੇ ਸਾਨੂੰ ਨਜ਼ਰ ਆ ਰਹੇ ਆ, ਤੇ ਫਿਰ ਕਿਸ਼ਤੀਆਂ ਦੇ ਜ਼ਰੀਏ ਜਾ ਰਹੇ ਆ?
ਸਾਰੇ ਕਿਸ਼ਤੀਆਂ ਦੇ ਜ਼ਰੀਏ ਜਾ ਰਹੇ ਜਾਂ ਇੱਦਾਂ ਸੜਕ ਤੇ ਪਾਣੀ ਡੰਡੇ ਨਾਲ ਮਾਰ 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 ਕੇ ਰਾਹ ਵੇਖ ਕੇ ਫਿਰ ਲੱਗ ਜਾਂਦੇ ਨੇ।
ਹੂੰ
ਬਾਕੀ ਬਹੁਤ ਔਖਾ ਹੈ, ਕੋਈ ਪ੍ਰਸ਼ਾਸਨ ਨੇ ਕੋਈ ਹੱਲ ਨਹੀਂ ਕੀਤਾ, ਕੁਛ ਨਹੀਂ।
ਹੂੰ
ਕੋਈ ਬੰਨਾਂ ਦਾ ਹੱਲ ਹੋਵੇ, ਕੋਈ ਬੰਨ ਵੱਜਣ, ਫਿਰ ਪਾਣੀ ਰੁਕੇ, ਵੀ ਨੁਕਸਾਨ ਫਸਲਾਂ ਦਾ ਨਾ ਹੋਵੇ। 23 ਦੇ ਮਾਰੇ ਜ਼ਿਮੀਂਦਾਰ ਅਜੇ ਤੱਕ ਨਹੀਂ ਸੈੱਟ ਹੋਏ।
ਮੈਂ ਗੁਰਮੇਜ ਸਿੰਘ, ਸਾਬਕਾ ਸਰਪੰਚ ਪਿੰਡ ਧੀਰਾ ਘਰਾ, ਤਹਿਸੀਲ ਤੇ ਜ਼ਿਲ੍ਹਾ ਫਿਰੋਜ਼ਪੁਰ ਦੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤੇ ਕੋਟੀ ਕੋਟ ਧੰਨਵਾਦ ਤੁਹਾਡੇ ਚੈਨਲ ਦਾ ਜੀ, ਜਿਹੜੇ ਸਾਡੇ ਗਰੀਬਾਂ ਦੀ ਸਾਰ ਲੈਣ ਵਾਸਤੇ ਆਏ ਜੇ, ਤੇ ਧੰਨਵਾਦ ਸਾਡੇ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਸਾਡਾ ਪਤਾ ਲਿਆ ਵਾ। ਭਾਵੇਂ ਉਹਨਾਂ ਲੇਟ ਹੀ ਲਿਆ ਵਾ, ਪਰ 10-15 ਦਿਨ ਹੀ ਸਾਡੇ ਕੋਲ ਆ ਤੇ ਗਏ ਆ। ਸਾਨੂੰ ਬਹੁਤ ਵਧੀਆ ਵਾ ਵੀ ਇਹਨੇ ਨਾਲ ਸਾਨੂੰ ਸਕੂਨ ਹੋ ਗਿਆ ਵਾ ਕਿ ਸਾਡਾ ਵੀ ਕੋਈ ਵਾਲੀ ਵਾਰਸ ਹੈਗਾ ਜੀ।
ਇਹ ਕਿਹੜਾ ਪਿੰਡ ਹੈ ਜਿੱਥੇ ਪਾਣੀ ਆਇਆ ਹੈ?
ਪਿੰਡ ਧੀਰਾ ਘਰ ਆ ਜੀ।
ਔਰ ਇਹਦੇ ਆਲੇ ਦੁਆਲੇ ਕਿੱਥੇ ਕਿੱਥੇ ਪਾਣੀ ਆਇਆ?
ਇਹਦੇ ਆਲੇ ਦੁਆਲੇ ਪਿੰਡ ਕਾਮਲ ਵਾਲਾ, ਨਿਹਾਲਾ ਲਵੇਰਾ, ਮੁੱਠਿਆਂ ਵਾਲਾ, ਇੱਧਰ ਟੱਲੀ ਗੁਲਾਮ, ਬੰਡਾਲਾ, ਇਹ ਜਿਹੜੇ ਸਾਰੇ ਪਿੰਡ ਨਾਲ ਨਾਲ ਲੱਗਦੇ ਜੀ। ਲਗਭਗ ਜਿਹੜੀ ਸਾਡੀ 6000 ਏਕੜ ਜ਼ਮੀਨ ਜਿਹੜੀ ਆ ਡੁੱਬ ਚੁੱਕੀ ਆ ਜੀ ਲਗਭਗ।
ਕਈ ਘਰ ਵੀ ਚਪੇਟ 'ਚ ਆਏ ਆ ਪਾਣੀ ਦੇ?
ਘਰ ਸਾਰੇ ਚਪੇਟ ਚ ਆਏ ਆ ਜੀ।
ਪਾਣੀ ਦਾ ਪੱਧਰ ਵਧਿਆ ਹੋਇਆ?
ਪਾਣੀ ਦਾ ਪੱਧਰ ਵਧਿਆ ਜੀ। ਲਗਭਗ ਸਾਡੇ ਜਿਹੜੇ ਆ ਕੋਈ 4-500 ਘਰ ਜਿਹੜਾ ਪਾਣੀ ਦੀ ਲਪੇਟ ਦੇ ਵਿੱਚ ਆ, ਤੁਸੀਂ ਵੇਖਣ ਡਏ ਜੇ। ਇੱਧਰ ਅੱਗੇ 2023 ਦੇ ਜਿਹੜੇ ਆ ਲੋਕਾਂ ਦੇ ਘਰ ਢੱਠੇ ਆ, ਉਹ ਤਰਪਾਲਾਂ ਲਾ ਕੇ ਬੈਠੇ ਆ ਜੀ। ਸਾਡੀ ਕਿਸੇ ਨੇ ਵੀ ਸਾਰ ਨਹੀਂ ਸੁਣੀ। ਤੇ ਆ ਧੰਨਵਾਦ ਸਾਡੇ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਸਾਰ ਲੈ ਲਈ ਆ। ਪਰ ਇਹ ਸਾਡੇ ਆਪਣੇ ਆ, ਸਾਨੂੰ ਇਹਨਾਂ ਤੇ ਗੁੱਸਾ ਵੀ ਹੈਗਾ ਵਾ। ਤੇ ਜਿੰਨਾ ਵੀ 2023 ਦੇ ਵਿੱਚ ਨੁਕਸਾਨ ਹੋਇਆ ਹੈ ਸਾਡੇ।
ਇੱਥੇ ਬੋਟਾਂ ਵੀ ਘਰ ਤੱਕ ਜਿਹੜੀਆਂ ਪਹੁੰਚ ਰਹੀਆਂ ਹੈਗੀਆਂ ਨੇ, ਜਿਹੜੇ ਘਰ ਪਾਣੀ ਦੀ ਚਪੇਟ 'ਚ ਹੈਗੇ ਆ?
ਬੋਟ ਸਾਡੇ ਕੋਲ ਹੈ ਹੀ ਨਹੀਂ ਤੇ ਪਹੁੰਚਣਾ ਕੀ ਹੈ ਜੀ।
ਉਹ ਜਿਹੜੀ ਪਿੱਛੇ ਆ ਰਹੀ ਕਿਸ਼ਤੀ?
ਉਹ ਟੁੱਟੀ ਜਿਹੀ ਕਿਸ਼ਤੀ, ਉਹ ਜਵਾਕ ਲਈ ਫਿਰਦੇ। ਉਹਦੇ ਵਿੱਚ ਜੇ ਪੰਜ, ਉਹ 'ਚ ਜੇ ਪੰਜ ਜਣੇ ਚੜਨ ਤੇ ਚਾਰ ਜਣੇ ਪਾਣੀ ਕੱਢਣ ਨੂੰ ਚਾਹੀਦੇ ਆ ਜੀ। ਉਹ ਵੀ ਬੇਕਾਰ ਹੀ ਆ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਮੇਜ ਸਿੰਘ ਹੈ ਜੀ।
ਸਰ, ਕੀ ਸਿਚੁਏਸ਼ਨ ਹੈਗੀ ਹੈ ਜੀ ਸਤਲੁਜ ਦੀ ਇਸ ਟਾਈਮ ਔਰ ਕਿਹੜੇ ਪਿੰਡ ਇਫੈਕਟਡ ਹੋਏ ਆ ਜੀ? ਜੀ।
ਇਹ ਤੁਸੀਂ ਦੇਖ ਸਕਦੇ ਆਪਾਂ ਜਿਹੜਾ ਇਹ ਫਿਰੋਜ਼ਪੁਰ ਦੇ ਧੀਰਾਕਾਰਾ ਪਿੰਡ ਹੈਗਾ ਤੇ ਉਸ ਤੋਂ ਇਲਾਵਾ ਨਾਲ ਦੇ ਜਿਹੜੇ ਸਰਾਊਂਡਿੰਗ ਏਰੀਆ ਹੈਗਾ, ਇਹਦੇ 'ਚ ਥੋੜਾ ਪਾਣੀ ਭਰਿਆ ਹੈਗਾ, ਪਰ ਇਹ ਆ ਕਿ ਅੱਗਿਓਂ ਰਿਲੀਜ਼ ਹੋ ਰਿਹਾ ਵਾ। ਤੇ ਇਹਦੇ ਨਾਲ ਆਪਾਂ ਦੇਖ ਸਕਦੇ ਹਾਂ ਕਿ ਕਰੀਕ ਹੈਗੀ ਆ, ਜਿਹੜਾ ਦਰਿਆ ਦੇ ਵਿੱਚੋਂ ਕਰੀਕ 'ਚ ਪਾਣੀ ਆ ਕੇ ਇੱਧਰ ਤੇ ਇੱਧਰ ਦੀ ਘੁੰਮ ਰਿਹਾ ਪਾਣੀ।
ਜਦੋਂ ਸਰ ਸਤਲੁਜ ਦਰਿਆ 'ਚ ਪੱਧਰ ਵੱਧਦਾ ਹੈ ਤਾਂ ਫਿਰ ਇਹ ਓਵਰਫਲੋ ਹੋ ਕੇ ਪਾਣੀ ਇੱਧਰ ਨੂੰ ਆਉਂਦਾ ਹੈ?
ਬਿਲਕੁਲ ਓਵਰਫਲੋ ਹੋ ਕੇ ਪਾਣੀ ਆਇਆ ਇੱਧਰ ਜੀ।
ਕਿੰਨੇ ਕੁ ਘਰ ਸਰ ਅੱਗੇ ਇਫੈਕਟਡ ਹੈਗੇ ਨੇ ਔਰ ਜਿਹੜਾ ਲੋਕੀ ਬੋਟਸ ਨਾਲ ਆ ਜਾ ਰਹੇ ਨੇ, ਉਹਨਾਂ ਨੂੰ ਜਿਹੜਾ ਖਾਣ ਪੀਣ ਨੂੰ ਜਾਂ ਚਾਰੇ ਲਈ ਕੋਈ ਇੰਤਜ਼ਾਮ ਕੀਤਾ?
ਇਹ ਇੱਥੇ ਜਿੱਦਾਂ ਆਪਾਂ ਦੇਖਦੇ ਢਾਣੀਆਂ ਦੇ ਵਿੱਚ ਰਹਿ ਰਹੇ ਲੋਕ, ਤੇ ਇਹਨਾਂ ਨੂੰ ਅਸੀਂ ਅਪੀਲ ਵੀ ਕੀਤੀ ਸੀ ਕਿ ਜੇ ਬਾਹਰ ਆਉਣਾ ਚਾਹੁੰਦੇ ਤਾਂ ਆ ਸਕਦੇ, ਸਾਡੇ ਪ੍ਰਬੰਧ ਹੈਗੇ ਆ, ਪਰ ਇਹ ਅਜੇ ਆਉਣਾ ਨਹੀਂ ਚਾਹੁੰਦੇ ਕਿ ਅਸੀਂ ਅਜੇ ਉੱਥੇ ਹੀ ਰਹਿਣਾ ਚਾਹੁੰਦੇ ਆ। ਤੇ ਉਹਦੇ ਵਿੱਚ ਇਹ ਆ ਕਿ ਸਾਡੇ ਵੱਲੋਂ ਪ੍ਰਬੰਧ ਕੀਤਾ ਗਿਆ। ਕੱਲ ਜੇ ਆਪਣੇ ਡੀਐਮਓ ਜਿਹੜਾ ਡਿਸਟ੍ਰਿਕਟ ਮੰਡੀ ਅਫਸਰ ਹੈਗਾ, ਉਹਦੀ ਡਿਊਟੀ ਲਗਾਈ ਆ, ਉਹ ਚਾਰੇ ਦਾ ਪ੍ਰਬੰਧ ਕਰ ਦੇਗਾ ਇੱਥੇ। ਇਦਾਂ ਜਿਹੜਾ ਫੂਡ ਸਪਲਾਈ ਡਿਪਾਰਟਮੈਂਟ ਹੈਗਾ, ਉਹਨਾਂ ਵੱਲੋਂ ਆਪਣੇ ਪੈਕਟ ਵਗੈਰਾ ਖਾਣੇ ਦੇ ਤਿਆਰ ਕੀਤੇ ਹੈਗੇ ਆ, ਉਹ ਇਹਨਾਂ ਨੂੰ ਪ੍ਰੋਵਾਈਡ ਕਰਵਾ ਦਾਂਗੇ ਜੇ ਜ਼ਰੂਰਤ ਪੈਂਦੀ ਆ। ਤੇ
ਕਿੰਨੇ ਕੁ ਘਰ ਇਫੈਕਟਡ ਨੇ ਸਰ ਇੱਧਰ ਜਿਹੜੇ ਪਾਣੀ ਨਾਲ ਘਿਰੇ ਹੋਏ?
ਘਰ ਇਹਦੇ ਵਿੱਚ ਆਪਾਂ ਦੇਖ ਸਕਦੇ ਵਿਰਲੇ ਵਿਰਲੇ ਘਰ। ਟੋਟਲ ਕਿੰਨੀ ਆਬਾਦੀ ਹੈਗੀ ਇੱਥੇ ਪਿੰਡਾਂ ਦੇ ਵਿੱਚ ਇਹਦੀ?
ਟੋਟਲ ਇੱਥੇ ਹੈਗੀ ਹੈ ਜੀ ਮੇਰੇ ਖਿਆਲ ਆਹ
ਢਾਣੀਆਂ ਦੇ ਵਿੱਚ ਹੈਗੇ ਨਾ, ਵਿਰਲੇ ਵਿਰਲੇ ਘਰ ਹੈਗੇ, ਇਹਦੇ ਵਿੱਚ ਕੋਈ ਉਹੀ ਅਫੈਕਟਡ ਹੋਏ ਆ ਜੇ।
ਯਾਨੀ ਕਿ ਜਿਹੜੇ ਡੁੱਬੇ ਲੋਕ ਆ, ਉਹ 400 ਘਰ ਜਿਹੜਾ ਡੁੱਬੇ ਲੋਕ ਆ ਉਹ ਆ।
ਤਾਂ ਸਰ, ਪਿੱਛੋਂ ਪਾਣੀ ਦਾ ਫਲੋ ਕਿੰਨਾ ਆ ਰਿਹਾ ਹੈ ਔਰ ਅੱਗੇ ਛੱਡਿਆ ਜਾ ਰਿਹਾ ਹੈ ਪਾਣੀ?
ਬਿਲਕੁਲ, ਅੱਗੇ ਹੁਸੈਨੀ ਵਾਲੇ ਤੋਂ ਵੀ ਰਿਲੀਜ਼ ਹੋ ਰਿਹਾ ਪਾਣੀ ਤੇ ਪਿੱਛੇ ਜਿੱਦਾਂ ਪਹਾੜੀ ਏਰੀਏ ਦੇ ਵਿੱਚ ਜ਼ਿਆਦਾ ਬਾਰਿਸ਼ ਪੈਣ ਕਾਰਨ ਤੇ ਬਿਆਸ ਦਰਿਆ ਦਾ ਜਿਹੜਾ ਲੈਵਲ ਵਧਣ ਕਾਰਨ ਇਹਦੇ ਚ ਜਿਹੜਾ ਵਾ ਇੱਥੇ ਪਾਣੀ ਦਾ ਰਾਈਜ਼ ਹੋ ਗਿਆ।
ਹਰੀਕੇ ਤੋਂ ਡਾਊਨ ਕਿੰਨਾ ਆ ਰਿਹਾ ਸਰ ਤੁਹਾਨੂੰ?
ਹਰੀਕੇ ਤੋਂ ਜਿਹੜੀ ਕੱਲ ਗੱਲ ਕੀਤੀ ਸੀਗੇ, 70 ਤੋਂ ਲੈ ਕੇ 80 ਦੇ ਕਰੀਬ ਕਰੀਬ ਆ ਰਿਹਾ ਹੈਗਾ।
ਤਾਂ ਪੂਰੀ ਨਜ਼ਰ ਸਰ ਰੱਖੀ ਹੋਈ ਹੈ?
ਅੱਗੇ ਹੁਸੈਨੀਵਾਲਾ ਤੋਂ ਵੀ ਨੀਚੇ ਡਾਊਨ ਕੀਤਾ ਜੀ?
ਬਿਲਕੁਲ ਬਿਲਕੁਲ, ਅਸੀਂ ਡੇਲੀ ਦੀ ਡੇਲੀ ਹਸਾਨੀ ਵਾਲਾ ਤੋਂ ਵੀ ਜਾ ਰਿਹਾ ਨੀਚੇ ਤੇ ਅਸੀਂ ਪੂਰੀ ਆ, ਕਦੀ ਹਸਾਨੀ ਵਾਲਾ, ਕਦੀ ਇੱਥੇ ਵਾਰ-ਵਾਰ ਆ ਰਿਹਾ ਵੀ ਕਿਸੇ ਵੀ ਤਰ੍ਹਾਂ ਦੀ ਪਬਲਿਕ ਨੂੰ ਕੋਈ ਦਿੱਕਤ ਨਾ ਆਵੇ, ਕਿ ਜਿਹੜਾ ਇਹ ਪਾਣੀ ਆ ਬਸ ਇੱਕ ਦੋ ਦਿਨਾਂ ਦੇ ਵਿੱਚ ਸਮੂਥਲੀ ਇੱਥੋਂ ਨਿਕਲ ਜਾਵੇ ਤੇ ਕਿਸੇ ਵੀ ਤਰ੍ਹਾਂ ਦੀ ਜਾਨ ਮਾਲ ਦੀ ਕੋਈ ਪ੍ਰੋਬਲਮ ਨਾ ਆਵੇ। ਅਸੀਂ ਪ੍ਰਸ਼ਾਸਨ
ਸਰ, ਕਿਤੇ ਨਾ ਕਿਤੇ ਹੁਣ ਫਲੱਡ ਲੋ ਜ਼ੋਨ 'ਚ ਹੈ ਜੀ, ਕਿਉਂਕਿ 50,000 ਤੋਂ ਦੱਸਿਆ ਜਾਂਦਾ ਕਿ ਜੇ ਜ਼ਿਆਦਾ ਹੋਵੇ ਤੇ ਲੋ ਜ਼ੋਨ 'ਚ ਆ ਜਾਂਦੇ ਆ ਜੀ।
ਬਸ ਲੋ ਜ਼ੋਨ ਦੇ ਵਿੱਚ ਹੀ ਆਪਾਂ ਸਮਝ ਸਕਦੇ ਹਾਂ ਕਿ ਫਲੱਡ ਦੀ ਸਿਚੁਏਸ਼ਨ ਹੈਗੀ ਆ ਤੇ ਕੋਸ਼ਿਸ਼ ਇਹ ਆ ਪ੍ਰਸ਼ਾਸਨ ਤੇ ਦੇਖੋ ਲੱਗੇ ਐਮਐਲਏ ਸਾਹਿਬ ਵੀ ਆਏ ਸੀ, ਮੈਂ ਵੀ, ਅਸੀਂ ਲਗਾਤਾਰ 2-3 ਦਿਨ ਤੋਂ ਮੈਂ ਇੱਥੇ ਘੁੰਮ ਰਿਹਾ। ਮੇਰੇ ਤਹਿਸੀਲਦਾਰ, ਕਾਨੂੰਗੋ, ਪਟਵਾਰੀ ਵੀ ਸਾਰੇ ਫੀਲਡ ਦੇ ਵਿੱਚ ਹੈਗੇ ਆ ਤੇ ਅਸੀਂ ਬਕਾਇਦਾ ਪਬਲਿਕ ਦੇ ਨਾਲ, ਜਿਹੜੀਆਂ ਕਿਸਾਨ ਯੂਨੀਅਨ ਵੀ ਸਾਡੇ ਕੁਝ ਤਾਲਮੇਲ 'ਚ ਹੈਗੀਆਂ, ਉਹ ਵੀ ਸਾਨੂੰ ਅਪਰੋਚ ਕਰ ਰਹੀਆਂ ਤੇ ਅਸੀਂ ਸਾਰਿਆਂ ਦੇ ਨਾਲ ਤਾਲਮੇਲ ਕਰਦੇ ਹੋਏ, ਅਸੀਂ ਪਬਲਿਕ ਦੇ ਨਾਲ ਤਾਲਮੇਲ ਕਰਦੇ ਹੋਏ ਪੂਰੀ ਨਜ਼ਰ ਰੱਖੀ ਹੋਈ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਕਿਸੇ ਨੂੰ ਨਾ ਆਵੇ।
ਜੇ ਸਰ ਜ਼ਰੂਰਤ ਪੈਂਦੀ ਹੈ ਤੇ ਇੰਤਜ਼ਾਮ ਪੂਰੇ ਕਰ ਲਈ ਤੇ ਹੈ ਜੀ, ਚਾਰਾ ਜਾਂ ਲੋਕਾਂ ਦੀ
ਇੰਤਜ਼ਾਮ ਪੂਰੇ ਹੈਗੇ ਜੀ, ਬਿਲਕੁਲ ਬਿਲਕੁਲ ਸਾਡੇ ਇੰਤਜ਼ਾਮਾਂ। ਮੈਂ ਇੱਥੇ ਜਿਹੜੇ ਹੈਗੀਆਂ ਟੀਮਾਂ ਲਗਾਈਆਂ ਹੈਗੀਆਂ ਡੀਸੀ ਸਾਹਿਬ ਵੱਲੋਂ, ਏਡੀ ਸਾਹਿਬ ਵੱਲੋਂ ਵੀ, ਜਿਹੜੀਆਂ ਕਲਸਟਰ ਵਾਈਜ਼ ਜਿਹੜੇ ਟੀਮਾਂ ਬਣਾ ਕੇ ਲਗਾ ਦਿੱਤੀਆਂ ਗਈਆਂ, ਜਿਹਦੇ ਵਿੱਚ 5 5 6 6 ਜਿਹੜੇ ਆ ਮੁਲਾਜ਼ਮ ਸ਼ਾਮਲ ਹੈਗੇ ਆ। ਹਰੇਕ ਡਿਪਾਰਟਮੈਂਟ ਦਾ ਬੰਦਾ, ਜਿੱਦਾਂ ਫੂਡ ਸਪਲਾਈ ਹੋ ਗਿਆ, ਹੈਲਥ ਵਾਲੇ ਹੋ ਗਏ, ਰੈਵਨਿਊ ਵਾਲੇ ਹੋ ਗਏ ਜਾਂ ਐਗਰੀਕਲਚਰ ਵਾਲੇ, ਉਹ ਸਾਰੇ ਬੰਦੇ ਲਗਾਏ ਗਏ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਕਿਸੇ ਟਾਈਪ ਦੀ ਹੋਵੇ ਤੇ ਉਹ ਸੰਬੰਧਿਤ ਡਿਪਾਰਟਮੈਂਟ ਵਾਲਾ ਬੰਦਾ ਉਹਨੂੰ ਅਸੈਸ ਕਰਕੇ ਉਹ ਸਾਡੇ ਧਿਆਨ 'ਚ ਲਿਆ ਦੇ ਤੇ ਉਹ ਮੌਕੇ ਮੁਤਾਬਕ ਮੰਗ ਪੂਰੀ ਕੀਤੀ ਜਾ ਸਕੇ।
ਇਹ ਧੀਰਾ ਘਰ ਇਲਾਕਾ ਜੀ, ਔਰ ਸਾਡੇ ਲੋਕਾਂ ਨੂੰ 2 ਸਾਲ ਪਹਿਲਾਂ ਹੀ ਮਾਰ ਪਈ ਸੀ ਪਾਣੀ ਦੀ, ਔਰ ਪਾਣੀ ਨਾਲ ਬੜੀ ਮੁਸ਼ਕਲ ਆ ਜਾਂਦੀ ਆ। ਔਰ ਇਹਨਾਂ ਦਾ ਜਿਹੜਾ ਸਥਾਈ ਹੱਲ ਆ, ਮਤਲਬ ਕੇਂਦਰ ਸਰਕਾਰ ਦੀ ਮਦਦ ਨਾਲ ਕੋਈ ਹੱਲ ਲੱਭਣਾ ਪਊਗਾ, ਕਿਉਂਕਿ ਜੇ ਹਰ 2 ਸਾਲਾਂ ਬਾਅਦ ਫਸਲਾਂ ਖਰਾਬ ਹੋਣਗੀਆਂ ਲੋਕਾਂ ਦਾ ਇਸ ਤਰੀਕੇ ਦਾ, ਕਿਉਂਕਿ ਕੁਦਰਤ ਦਾ ਸਵਰੂਪ ਪਤਾ ਨਹੀਂ ਲੱਗ ਸਕਦਾ ਹੈ ਨਾ। ਕਈ ਵਾਰੀ ਹੁੰਦਾ ਵੀ 15-16 ਸਾਲਾਂ ਬਾਅਦ ਪਾਣੀ ਆਉਂਦਾ ਤਾਂ ਚਲੋ ਉਹਨਾਂ ਕੁ ਤਾਂ ਬੀਅਰ ਕਰ ਜਾਂਦੇ ਆ ਵੀ ਇੱਕ ਫਸਲ ਮਾਰੀ ਗਈ, 10 ਸਾਲ ਟੱਪ ਗਏ, ਪਰ ਜੇ 2 ਸਾਲਾਂ ਬਾਅਦ ਇਹ ਹੋਏਗਾ ਤਾਂ ਮਤਲਬ ਇਹ ਬੜਾ ਔਖਾ ਹੈ।
ਕਿੰਨਾ ਪਾਣੀ ਜਿਹੜਾ ਪਿੱਛੋਂ ਫਲੋ ਹੈ ਉਹ ਚੱਲ ਰਿਹਾ ਹੈਗਾ ਔਰ ਕਿਹੜੇ ਕਿਹੜੇ ਪਿੰਡ ਜਿਹੜੇ ਇਫੈਕਟ ਹੋਏ ਆ?
ਸਾਡੇ ਤਕਰੀਬਨ ਇਸ ਹਲਕੇ ਦੇ 15 ਕੁ ਪਿੰਡ ਆ ਜਿਨ੍ਹਾਂ 'ਚ ਪਾਣੀ ਵੜ ਗਿਆ, ਔਰ ਮੈਂ ਸਮਝਦਾ ਵੀ 5-6 ਪਿੰਡਾਂ ਦੇ ਵਿੱਚ ਜਿਹੜਾ ਆ ਪਾਣੀ ਨੁਕਸਾਨ ਕਰ ਰਿਹਾ। ਔਰ ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਹੀ ਕਰ ਸਕਦੇ ਹਾਂ ਵੀ ਪਿੱਛੋਂ ਪਾਣੀ ਨਾ ਆਵੇ ਤੇ ਅੱਗੋਂ ਪਾਣੀ ਨਿਕਲਦਾ ਰਹੇ।
ਇਹ ਜਿਹੜੇ ਪਿੰਡ ਹੈ ਸਤਲੁਜ ਦਰਿਆ ਦੇ ਨਾਲ ਲੱਗਦੇ ਹੈਗੇ ਆ ਔਰ ਬੰਨ ਤੋਂ ਪਹਿਲੇ ਹੈ?
ਬਿਲਕੁਲ ਜੀ, ਕੰਢੇ ਤੇ ਪਿੰਡ ਨੇ। ਹਾਂਜੀ ਹਾਂਜੀ, ਕੰਢੇ ਦੇ ਪਿੰਡ ਨੇ ਜੀ, ਔਰ ਇਹ ਦਰਿਆਈ ਇਲਾਕਾ ਆ, ਇਹਨੂੰ ਬੇਟ ਆਂਦੇ ਆ ਸਾਡੇ, ਔਰ ਮੈਂ ਸਮਝਦਾ ਵੀ ਸਾਨੂੰ ਤਾਂ ਹੁਣੇ-ਹੁਣੇ ਜੰਗ ਵਾਲਾ ਮਾਹੌਲ ਜਿਹੜਾ ਉਹਨੇ ਬੜਾ ਨੁਕਸਾਨ ਕੀਤਾ ਤੇ ਜੇ ਪਾਣੀ ਆ ਗਿਆ ਤਾਂ ਬਹੁਤ ਔਖਾ ਹੋ ਜਾਊਗਾ।
ਤੇ ਸੈਂਟਰ ਗਵਰਨਮੈਂਟ ਵੱਲੋਂ ਕੋਈ ਸਪੈਸ਼ਲ ਪੈਕੇਜ ਨਹੀਂ ਦੇਣਾ ਚਾਹੀਦਾ? ਕਦੀ ਜੰਗ ਲੱਗ ਗਈ, ਕਦੀ ਹੜ੍ਹ ਆ ਗਏ, ਕਦੀ ਕੋਈ ਨਾ ਕੋਈ ਮੁਸੀਬਤ ਬਾਰਡਰ ਏਰੀਆ ਵਾਲਿਆਂ ਲੋਕਾਂ ਨੂੰ ਆਈ ਰਹਿੰਦੀ ਹੈ ਜੀ।
ਇਹ ਬਿਲਕੁਲ ਜੀ, ਇਹ ਚਾਹੇ ਜੈਸਲਮੇਰ ਤੋਂ ਲੈ ਕੇ ਗੁਰਦਾਸਪੁਰ, ਪਠਾਨਕੋਟ ਤੱਕ ਆ, ਜਿਹੜੇ ਬਾਰਡਰ ਦੇ ਲੋਕ ਆ, ਦੇਖੋ ਉਹ ਸਰਹੱਦ ਦੀ ਰਾਖੀ ਵੀ ਕਰਦੇ ਆ। ਜੇ ਆਰਮੀ ਆਈ ਸੀ ਤਾਂ ਆਰਮੀ ਦੀ ਮਦਦ ਲਈ ਲੋਕ ਮਤਲਬ ਅਖੀਰਲੇ ਦਿਨ ਤੱਕ, ਜਦੋਂ ਤੱਕ ਸ਼ਾਂਤ ਨਹੀਂ ਹੋਇਆ ਮਾਹੌਲ, ਸਾਡੇ ਲੋਕ ਆਰਮੀ ਦੀ ਮਦਦ ਲਈ ਆਪਣੇ ਘਰਾਂ 'ਚ ਰਹੇ ਆ। ਔਰ ਮੈਂ ਸਮਝਦਾ ਵੀ ਬਾਰਡਰ ਬੈਲਟ ਨੂੰ ਸਪੈਸ਼ਲ ਪੈਕੇਜ ਜਿਹੜਾ ਉਹ ਦੇਣਾ ਚਾਹੀਦਾ।
ਕੀ ਮਦਦ ਕੀ ਕਰ ਰਹੇ ਹੈਗੇ ਹੋ ਜਿਹੜੇ ਘਰ ਘਿਰੇ ਹੋਏ ਨੇ?
ਕਿੰਨੇ ਕੁ ਘਰ ਇਫੈਕਟਡ ਨੇ ਜੀ ਔਰ ਕਿੰਨਾ ਕੁ ਪਾਣੀ ਜਿਹੜਾ ਆ ਗਿਆ ਔਰ ਕਿੰਨੀ ਕੁ ਫਸਲ ਡੁੱਬ ਚੁੱਕੀ ਹੈ?
ਫਸਲ ਕਿੰਨੀ ਖਰਾਬ ਹੋਈ ਹੈ?
ਫਸਲ ਦਾ ਤਾਂ ਅੰਦਾਜ਼ਾ ਹੁਣੇ ਹੁਣੇ ਲਾਉਣਾ ਬੜਾ ਔਖਾ ਹੈ।
ਫਿਰ ਵੀ ਅੰਦਾਜ਼ਾ ਕਿੰਨੇ ਕੁ
ਦੇਖੋ ਜੀ, ਉਸ ਤਰੀਕੇ ਨਾਲ ਤਾਂ 1000 1500 ਏਕੜ ਤਾਂ ਇਸ ਵੇਲੇ ਪੂਰੀ ਤਰ੍ਹਾਂ ਪ੍ਰਭਾਵਿਤ ਆ। ਔਰ ਜੇ ਪਾਣੀ ਨਿਕਲ ਗਿਆ, ਕਿਉਂਕਿ ਝੋਨਾ ਇੱਕ ਐਸੀ ਚੀਜ਼ ਆ ਵੀ ਇਹ ਫਿਰ ਖੜਾ ਹੋ ਜਾਂਦਾ। ਸੋ ਐਸਾ ਹੋਏ ਕਿ ਵੀ ਪਾਣੀ ਪਿੱਛੋਂ ਨਾ ਆਵੇ ਤਾਂ ਮਤਲਬ ਇਹ ਬਹਾਲ ਹੋ ਜਾਊਗਾ। ਔਰ ਮੇਰੇ ਨਾਲ ਹੁਣੇ ਸਾਡੇ ਐਸਡੀਐਮ ਸਾਹਿਬ ਵੀ ਆਏ ਆ, ਪ੍ਰਸ਼ਾਸਨ ਵੀ ਆ, ਤੇ ਜਿਹੜੀਆਂ ਵੀ ਇੱਥੇ ਜਿਹੜੀ ਜ਼ਰੂਰੀ ਚੀਜ਼ਾਂ ਜਾਂ ਲੋੜ ਆ, ਉਹਦੇ ਲਈ ਪ੍ਰਸ਼ਾਸਨ ਜਿਹੜਾ ਪੂਰੀ ਤਰ੍ਹਾਂ ਤਿਆਰ ਆ।
ਸਰ, ਇੱਕ ਲੋਕਾਂ ਦਾ ਕਹਿਣਾ ਹੈ ਕਿ ਵੀ ਇਹਦੇ ਤੇ ਵੀ ਸਿਆਸਤ ਹੁੰਦੀ ਪਈ ਹੈ ਕਿ ਜੇ ਪਿਛਲੇ ਪਾਸੇ ਕੋਈ ਲੀਡਰ ਬਹਿ ਜਾਂਦਾ, ਅਗਲੇ ਪਾਸੇ ਕੋਈ ਲੀਡਰ ਬਹਿ ਜਾਂਦਾ, ਅੱਗੇ ਪਾਣੀ ਛੱਡ ਦਿਓ ਔਰ ਵਿਚਲਾ ਇਲਾਕਾ ਫਿਰੋਜ਼ਪੁਰ ਹੈ ਜਿਹੜਾ ਹਮੇਸ਼ਾ ਡੁੱਬ ਜਾਂਦਾ ਜੀ।
ਵੀ ਪਾਣੀ ਨੂੰ ਅੱਗੇ ਰਿਲੀਜ਼ ਨਹੀਂ ਦੇਣ।
ਮੈਂ ਤੁਹਾਨੂੰ ਯਾਦ ਕਰਾਉਂਗਾ, ਜਦੋਂ 2022 ਚ ਪਾਣੀ ਆਇਆ ਸੀ ਤੇ ਹਰੀਕੇ ਸਾਡੇ ਫਿਰੋਜ਼ਪੁਰ ਜ਼ਿਲ੍ਹੇ ਦੇ ਲੀਡਰ ਵੀ ਧਰਨੇ ਤੇ ਬੈਠੇ ਸੀ ਵੀ ਫਿਰੋਜ਼ਪੁਰ ਵਾਲੇ ਪਾਸੇ ਨੂੰ ਪਾਣੀ ਛੱਡੋ। ਉਹਨਾਂ ਦਾ ਤੁਸੀਂ ਅਖਬਾਰਾਂ ਚੋਂ ਕੱਢ ਕੇ ਨਾਂ ਕੱਢ ਲਿਓ ਤੇ ਬੇਸ਼ੱਕ ਪਾ ਵੀ ਦਿਓ ਜੇ, ਕਿ ਲੀਡਰਾਂ ਦਾ ਕੰਮ ਹੁੰਦਾ ਲੀਡਰੀ ਕਰਨੀ, ਪੋਲਿਟਿਕਸ ਕਰਨੀ। ਉਹਨਾਂ ਦਾ ਕੰਮ ਕਦੇ ਵੀ ਨਹੀਂ ਹੋਇਆ ਕਿ ਜਿਹੜੀ ਲੋਕਾਂ ਦੀ ਜ਼ਿੰਦਗੀ ਆ ਇਹ ਬਚਾਉਣੀ ਸਭ ਤੋਂ ਪਹਿਲਾਂ। ਖੇਤ ਖਲਿਆਣ ਦੁਬਾਰਾ ਬਣ ਜਾਣਗੇ, ਘਰ ਦੁਬਾਰਾ ਬਣ ਜਾਣਗੇ, ਪਰ ਜੇ ਸਾਡਾ ਪਾਣੀ ਇੰਨਾ ਜ਼ਿਆਦਾ ਨੁਕਸਾਨ ਕਰੂਗਾ ਕਿ ਸਾਡੇ ਜਿਹੜੇ ਬੱਚੇ ਆ ਜਾਂ ਸਾਡੇ ਜਿਹੜੀ ਆਬਾਦੀ ਆ ਉਹ ਮਹਿਫੂਜ਼ ਨਹੀਂ, ਤਾਂ ਇਹ ਚੀਜ਼ਾਂ ਸਾਰੀਆਂ ਡਿਪਾਰਟਮੈਂਟ ਵੇਖ ਰਿਹਾ। ਲੋਕ ਭਾਵੇਂ ਧਰਨੇ ਲਾਉਣ, ਭਾਵੇਂ ਵੱਡੇ ਵੱਡੇ ਜਕਾਰੇ ਛੱਡੀ ਜਾਣ, ਸਰਕਾਰ ਪੂਰੀ ਤਰ੍ਹਾਂ, ਪੰਜਾਬ ਸਰਕਾਰ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ ਦਰੇੜਾ। ਇਹਨਾਂ ਦੇ ਧਰਨਿਆਂ ਧੁਰਨਿਆਂ ਦੀ ਕੋਈ ਪਰਵਾਹ ਨਹੀਂ ਅਸੀਂ ਕਰਦੇ। ਸੋ ਅਸੀਂ ਜੋ ਲੋਕ ਹਿੱਤ ਚ ਆ ਉਹ ਹੋਏਗਾ ਉਹ ਕਰਾਂਗੇ।
ਇਹ ਕਿੰਨੇ ਕੁ ਘਰ ਅੱਗੇ ਪ੍ਰਭਾਵਿਤ ਹੋ ਚੁੱਕੇ ਨੇ ਜਿਹੜੇ ਪਾਣੀ ਦੀ, ਜਿਨ੍ਹਾਂ ਨੂੰ ਹੜ੍ਹ ਦੇ ਮਾਰ ਹੇਠਾਂ ਆ ਗਏ ਨੇ?
ਨਹੀਂ, ਅਜੇ ਤੱਕ ਮਤਲਬ ਐਸੀ ਸਥਿਤੀ ਨਹੀਂ ਕਿ ਜਿਹੜਾ ਆਪਾਂ ਇਹ ਕਹਿ ਦਈਏ ਵੀ ਬਹੁਤ ਜ਼ਿਆਦਾ ਖਰਾਬ ਸਥਿਤੀ ਆ, ਪਰ ਇਹ ਹੋ ਸਕਦੀ ਹੈ, ਹੋਰ 2 ਘੰਟੇ ਬਾਅਦ ਹੋ ਸਕਦੀ ਆ, ਕੱਲ੍ਹ ਤੱਕ ਹੋ ਸਕਦੀ ਆ, ਪਰਸੋਂ ਤੱਕ ਹੋ ਸਕਦੀ ਆ, ਜੇ ਹਿਮਾਚਲ ਚੋਂ ਪਾਣੀ ਨਹੀਂ ਰੁਕੂਗਾ।
ਹੋ ਸਕਦਾ।
ਸੋ ਅਸੀਂ ਉਹਦੇ ਲਈ ਪੂਰੀ ਤਰ੍ਹਾਂ ਸਾਵਧਾਨ ਆ, ਪੂਰੀ ਤਰ੍ਹਾਂ ਅਗਾਂਹ ਆ।
ਘਰਾਂ 'ਚ ਰਾਸ਼ਨ ਔਰ ਮਵੇਸ਼ੀਆਂ ਲਈ ਚਾਰਾ ਪਹੁੰਚਾਉਣ ਲਈ ਕੀ ਕੀਤਾ ਜਾ ਰਿਹਾ ਸੀ?
ਜਦੋਂ ਲੋੜ ਪਊਗੀ ਜੀ, ਸਭ ਕੁਝ ਕੀਤਾ ਜਾਊਗਾ। ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਅਲਰਟ ਤੇ ਨੇ ਸਾਰੇ, ਸਾਰਿਆਂ ਦੀਆਂ ਛੁੱਟੀਆਂ ਵਗੈਰਾ ਬੰਦ ਨੇ ਔਰ ਹਰ ਵੇਲੇ ਜਿਹੜਾ ਪ੍ਰਸ਼ਾਸਨ ਆ ਪੂਰੀ ਤਰ੍ਹਾਂ ਸਕਰੀय ਹੈ।
ਇਹ ਜੀ ਪਿੰਡ ਹੈਗਾ ਵਾ ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਨਿਹਾਲਾ ਲਵੇਰਾ ਤੇ ਧੀਰਾ ਘਰ ਆ ਜੀ, ਇਹ ਤੇ ਟੱਲੀ ਗੁਲਾਮ, ਇਹ ਤਿੰਨ ਪਿੰਡ ਜਿਹੜੇ ਆ ਸਾਡੇ ਬਿਲਕੁਲ ਨੇੜਲੇ ਆ। ਉਸ ਤੋਂ ਬਾਅਦ ਚ ਸਾਡੇ ਲਾਗੇ ਮੁੱਠਿਆਂ ਵਾਲਾ, ਕਾਮਲ ਵਾਲਾ ਤੇ ਸੁਲਤਾਨ ਵਾਲਾ ਜਿਹੜਾ ਪਿੰਡ ਆ, ਇਹ 5 ਤੋਂ 7 ਪਿੰਡ ਜਿਹੜੇ ਆ ਸਾਡੇ, ਬੰਡਾਲਾ ਹੋ ਗਿਆ ਜਿਵੇਂ, ਇਹ ਸਾਡੇ ਪਿੰਡ ਬਹੁਤ ਜ਼ਿਆਦਾ ਸਾਡੇ ਕੋਲ ਆ ਤੇ ਇਹੀ ਜਿਹੜੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪਿੰਡ ਪੈਂਦੇ ਆ ਜੀ।
ਇਹ ਪਹਿਲਾਂ 2023 ਚ ਵੀ ਇੱਥੇ ਹੀ ਆਇਆ ਸੀ ਪਾਣੀ?
ਹਾਂਜੀ, 2023 ਚ ਆਇਆ ਸੀ, ਬਹੁਤ ਨੁਕਸਾਨ ਹੋਇਆ ਸੀ ਜੀ ਉਦੋਂ। ਜਿਹੜੇ ਘਰ ਸੀਗੇ ਉਹਨਾਂ ਦੇ ਵਿੱਚ ਘਰਾਂ 'ਚ ਜ਼ਿਆਦਾ ਨਹੀਂ ਆ, ਆਪਣੇ 5 ਤੋਂ 4 ਤੋਂ 5 ਫੁੱਟ ਜਿਹੜਾ ਪਾਣੀ ਆ ਘਰਾਂ ਦੇ ਵਿੱਚ ਭਰਿਆ ਹੋਇਆ ਸੀਗਾ ਜੀ।
ਹੁਣ ਕੀ ਹਾਲਾਤ ਹੈ? ਇਹ ਪਾਣੀ ਕਿੱਥੋਂ ਆਇਆ ਹੈ?
ਹੁਣ ਦੇ ਹਾਲਾਤ ਇਹ ਜਿਹੜੀ ਜੀ ਆਪਣੇ ਪਿੱਛੇ ਬਰਸਾਤਾਂ ਹੋ ਰਹੀਆਂ ਹਿਮਾਚਲ ਪ੍ਰਦੇਸ਼ ਵੱਲ ਜੀ, ਉਧਰੋਂ ਜਿਹੜਾ ਪਾਣੀ ਆ ਉਹ ਫਿਰ ਇੱਥੇ ਆਉਂਦਾ ਜੀ ਸਤਲੁਜ ਦਰਿਆ 'ਚ ਜਾਂ ਬਿਆਸ ਦਰਿਆ 'ਚ, ਉਸ ਤੋਂ ਬਾਅਦ 'ਚ ਇੱਥੇ ਸਾਡੇ ਹਰੀਕੇ ਹੈਡ 'ਚ, ਹਰੀਕੇ ਤੋਂ ਜਿਹੜਾ ਪਾਣੀ ਆ ਆਪਣੇ ਰਿਲੀਜ਼ ਹੋ ਕੇ ਆਪਣੇ ਦਰਿਆ ਦੇ ਵਿੱਚ ਆਉਂਦਾ, ਜਿਹੜਾ ਕਿ ਹੁਣ ਬਿਲਕੁਲ ਦਰਿਆ ਜਿਹੜਾ ਭਰ ਚੁੱਕਿਆ। ਉਹਦੇ ਨਾਲ ਭਰਨ ਤੋਂ ਬਾਅਦ 'ਚ ਸਾਡੀਆਂ ਜ਼ਮੀਨਾਂ ਦੇ ਵਿੱਚ ਜਿਹੜਾ ਵਾ ਪਾਣੀ ਇਸ ਟਾਈਮ ਤੇ ਭਰ ਚੁੱਕਿਆ ਵਾ, ਜਿਹਦੇ ਨਾਲ ਸਾਨੂੰ ਆਉਣੀ ਜਾਣੀ ਜਿਹੜੀ ਅੱਗੇ ਦੀ ਆ ਮੁਸ਼ਕਲ ਆ ਰਹੀ ਹੈ ਜੀ।
ਕਈ ਘਰ ਵੀ ਚਪੇਟ 'ਚ?
ਹਾਂਜੀ, ਘਰ ਜੀ 600 ਤੋਂ 700 ਘਰ ਜਿਹੜਾ ਵਾ ਚਪੇਟ ਦੇ ਵਿੱਚ ਆ ਚੁੱਕਿਆ ਵਾ। ਬਾਕੀ ਦੇ ਘਰਾਂ ਦੇ ਜਿਹੜੇ ਆ ਲੋਕ ਆ ਉਹ ਆਪਣੇ ਦਿਲ ਨੂੰ ਪੂਰਾ ਥਾਮ ਕੇ ਬੈਠੇ ਆ ਵੀ ਕਿਸੇ ਵੀ ਟਾਈਮ ਕੋਈ ਹੈ, ਜਿਨ੍ਹਾਂ ਨੇ ਕਈ ਜਿਹੜੇ ਨੀਵੇਂ ਘਰ ਆ ਉਹਨਾਂ ਨੇ ਆਪਣੇ ਸਮਾਨ ਜਿਹੜੇ ਆ ਕੋਈ ਸੁਰੱਖਿਅਤ ਥਾਵਾਂ ਤੇ ਭੇਜੇ ਹੋਏ ਆ, ਬਾਕੀ ਆਪਣਾ ਪਰਿਵਾਰ ਲੈ ਕੇ ਅਜੇ ਵੀ ਇੱਥੇ ਬੈਠੇ ਹੋਏ ਆ। ਪਾਣੀ ਜੇ ਵੱਧਦਾ ਵਾ ਤੇ ਫਿਰ ਉਹਨਾਂ ਨੂੰ ਵੀ ਬਾਹਰ ਜਾਣਾ ਪੈ ਸਕਦਾ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਰਸ਼ਦੀਪ ਸਿੰਘ ਹੈ ਜੀ, ਪਿੰਡ ਮੇਰਾ ਨਿਹਾਲਾ ਲਵੇਰਾ ਵਾ।
ਤਾਂ ਬਿਲਕੁਲ ਇਹ ਕਿਸਾਨ ਨੇ ਜਿਹੜੇ ਇਸ ਇਲਾਕੇ ਦੇ ਆ ਔਰ ਆਸ-ਪਾਸ ਦੇ ਪਿੰਡਾਂ ਦੇ ਲੋਕ ਨੇ, ਔਰ ਇਹਨਾਂ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਜਦੋਂ ਸਤਲੁਜ ਦਰਿਆ ਦੇ ਵਿੱਚ ਪੱਧਰ ਵੱਧਦਾ ਤਾਂ ਨੀਵਾਂ ਪਾਸਾ ਹੋਣ ਦੇ ਕਰਕੇ ਇੱਧਰ ਪਾਣੀ ਆ ਜਾਂਦਾ ਹੈਗਾ ਔਰ ਪਾਣੀ ਜਿਹੜਾ ਇਸ ਇਲਾਕੇ ਦੇ ਵਿੱਚ ਹੁਣ ਪਹੁੰਚ ਚੁੱਕਾ ਹੋਇਆ ਔਰ ਇਸ ਦਾ ਜਾਇਜ਼ਾ ਲੈਣ ਦੇ ਲਈ ਐਸਡੀਐਮ ਫਿਰੋਜ਼ਪੁਰ ਵੀ ਇੱਥੇ ਪਹੁੰਚੇ ਹੈਗੇ ਸੀ। ਉਹਨਾਂ ਦਾ ਕਹਿਣਾ ਕਿ ਸਾਡਾ ਪੂਰਾ ਧਿਆਨ ਹੈਗਾ ਔਰ ਟੀਮਾਂ ਜਿਹੜੀਆਂ ਉਹਨਾਂ ਨੂੰ ਲਗਾਈਆਂ ਹੈਗੀਆਂ, ਪਰ ਲੋਕਾਂ ਦਾ ਕਹਿਣਾ ਹੈਗਾ ਕਿ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਉਹ ਵੱਧਦਾ ਜਾ ਰਿਹਾ ਹੈਗਾ, ਕਿਉਂਕਿ ਹੱਲੇ ਵੀ ਹਿਮਾਚਲ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਹੈਗਾ, ਜਿਸ ਦੇ ਕਰਕੇ ਕਿਸਾਨਾਂ ਦੀ ਚਿੰਤਾ ਜਿਹੜੀ ਹੈ ਹੋਰ ਵੱਧਦੀ ਜਾ ਰਹੀ ਹੈ। ਕੈਮਰਾ ਪਰਸਨ ਦੇ ਨਾਲ ਸਣੀ ਚੋਪੜਾ, jagbani ਟੀਵੀ, ਫਿਰੋਜ਼ਪੁਰ।